ਏ ਪਿੰਡ ਆਪਣੇ ਹਕੂਮਤਪੁਰਿਆ ਜੀ ਜ਼ਿਲ੍ਹਾ ਹੁਸ਼ਿਆਰਪੁਰ ਤਹਿਸੀਲ ਗੜ੍ਹਸ਼ੰਕਰ ਕੀ ਹਾਲਾਤ ਐ ਇਸ ਪਿੰਡ ਦੇ ਹਾਲਾਤ ਤਾਂ ਹੀ ਦੇਖੋ ਜੀ ਮਤਲਬ ਕਿ ਬਹੁਤ ਜ਼ਿਆਦਾ ਖਰਾਬ ਹੋ ਚੁੱਕੇ ਪਿੰਡ ਦੇ ਪਿੰਡ ਜੇ ਪਾਣੀ ਅੰਨਾ ਚਾ ਚੁੱਕਾ ਜਿੱਦਾਂ ਕੋ ਚੋਟ ਟੁੱਟ ਗਿਆ ਹੁੰਦਾ ਆ ਮਤਲਬ ਕਿ ਚੋਦੇ ਵਿੱਚ ਵੀ ਪੰਜ ਘੜੇ ਚੱਲਦਾ ਹੋਊਗਾ ਤੁਸੀਂ ਸਾਡੇ ਪਿੰਡ ਜੇ ਤੁਸੀਂ ਘੁੰਮ ਕੇ ਆਏ ਹੋ ਤੁਸੀਂ ਦੇਖਿਆ ਕਿ ਪਾਣੀ ਮਲ ਕੇ ਵੀ ਚੋਨੜ ਵਧੇ ਚੱਲਦਾ ਪਿਆ ਲੋਕਾਂ ਦੇ ਘਰਾਂ 'ਚ ਪਾਣੀ ਆ ਕੇ ਆਇਆ ਮਤਲਬ ਨੁਕਸਾਨ ਹੋਣ ਦਾ ਬਹੁਤ ਡਰ ਰਿਹਾ ਕਿਸੇ ਮਕਾਨ ਨੂੰ ਡਿੱਗ ਸਕਦਾ ਆ ਕੋਈ ਵੀ ਪਾਣੀ ਬਾਰਿਸ਼ ਦਾ ਆਇਆ ਜਾਂ ਕੀ ਕਾਰਨ ਹੈ ਇਹ ਦੇਖੋ ਇਹ ਬਾਰਿਸ਼ ਦਾ ਪਾਣੀ ਮੈਨੂੰ ਲੱਗਦਾ ਜੇ ਜਿੱਦਾਂ ਕੋਈ ਚੋਟ ਟੁੱਟ ਗਿਆ ਹੁੰਦਾ ਹੈ ਅਮਲਗੜ੍ਹ ਦੀ ਵਾਲੀ ਉਹਨਾਂ ਕੋਈ ਜਿਆਦਾ ਹੀ ਮਤਲਬ ਲੈ ਕੇ ਇਦਾਂ ਜਿਹੜਾ ਕੰਮ ਮਲ ਕੇ ਖਰਾਬ ਹੋ ਜਾਵੇ ਹੋ ਸਕਦਾ ਹੈ ਆ ਕਿ ਅੱਗੇ ਕਿਤੇ ਪਾਣੀ ਰੋਕਦਾ ਉਹ ਕੀ ਕਾਰਨ ਬਣਿਆ ਹਾਂਜੀ ਉਹ ਨਾ ਜਿੱਥੋਂ ਪਾਣੀ ਦਾ ਨਿਕਾਸ ਸੀਗਾ ਉਹ ਪਾਣੀ ਰੋਕਿਆ ਸੀ ਮਰੇ ਹੁਣ ਮਰੇ ਉਹ ਸੜਕਾਂ ਤੋਂ ਵੜ ਦਿੱਤੀਆਂ ਗਈਆਂ ਆ ਉਹ ਅੱਗੇ ਪਾਣੀ ਜਾਂਦਾ ਪਿਆ ਪਰ ਫਿਰ ਵੀ ਪਾਣੀ ਪਿੱਛੇ ਘਟਾਉਣ ਦਾ ਕੋਈ ਚਾਂਸ ਨਹੀਂ ਲੱਗਦਾ ਪਾਣੀ ਵੱਧ ਰਿਹਾ ਪਾਣੀ ਘਟਦਾ ਨਹੀਂ ਪਿਆ ਹੈਗਾ 1% ਸ਼ਾਸਨਿਕ ਅਧਿਕਾਰੀ ਹੁਣ ਤੱਕ ਜਾਂ ਪਿਛਲੀ ਵਾਰ ਪਹ ਹਾਂਜੀ ਅਸੀਂ ਮਤਲਬ ਕਿ ਵੀ ਸੜਕ ਜਿਹੜਾ ਨਾ ਆਪਣੇ ਆ ਮੇਨ ਸੜਕ ਜਿਹੜੀ ਬਣੀ ਹੈ ਨਾ ਹੁਣ ਪੀਡਬਲ ਡੀ ਨੇ ਬਣਾਈ ਆ ਤੇ ਇਹਨਾਂ ਨੂੰ ਅਸੀਂ ਪਹਿਲਾਂ ਕਿਹਾ ਸੀਗਾ ਵੀ ਅਸੀਂ ਜਿਹੜੀ ਸਾਡੇ ਨਾਲ ਸੜਕਾਂ ਵਿੱਚ ਪਾ ਪਾਈ ਰ ਹਨ ਜਿਹੜਾ ਪਿੰਡ ਵਿੱਚ ਪਾਣੀ ਆਉਂਦਾ ਪਿੰਡ ਦੇ ਬਾਹਰ ਬਾਹਰ ਨਿਕਲ ਜਾਵੇ ਤੇ ਹੁਣ ਸਵੇਰੇ ਪਿੰਡ ਦੇ ਇਕੱਠੇ ਹੋ ਕੇ ਸੜਕ ਟੋੜਨ ਲੱਗੇ ਸੀਗੇ ਸੇ ਚਲੋ ਅਸੀਂ ਸੋਚਿਆ ਵੀ ਐਡੀਓ ਸਾਹਿਬ ਨੂੰ ਫੋਨ ਕਰ ਲਈ ਐਡੀਓ ਸਾਹਿਬ ਨੂੰ ਫੋਨ ਕੀਤਾ ਸੀਗਾ ਵੀ ਉਹ ਕਹਿੰਦੇ ਅਸੀਂ ਥੋੜੇ ਟਾਈਮ ਤੱਕ ਆਉਣੇ ਆ ਪਰ ਹੇਠ ਤੱਕ ਪਹੁੰਚੇ ਨਹੀਂ ਹੈਗੇ ਵੀ ਸੜਕਾਂ ਦਾ ਨਾ ਪਟਿਓ ਪਹਿਲੇ ਅਸੀਂ ਮੌਕਾ ਦੇਖਦੇ ਆਗੇ ਤੁਸੀਂ ਇਸ ਸੰਬੰਧੀ ਪਹਿਲਾਂ ਮਿ ਹਾਂ ਜੀ ਐਮਪੀ ਸਾਹਿਬ ਨੂੰ ਅਸੀਂ ਬਹੁਤ ਟਾਈਮ ਦੇ ਮੱਲੇ ਕੇ ਪਹਿਲਾਂ ਜਦੋਂ ਪਹਿਲੀ ਵਾਰ ਪੜਿਆ ਸੀ ਉਦੋਂ ਵੀ ਸਾਨੂੰ ਮਿਲੇ ਸੀਗੇ ਉਹ ਕਹਿੰਦੇ ਕੋਈ ਤੁਹਾਡਾ ਛਾਲੇ ਚਲਦੀ ਕਰਾਵਾਂਗੇ ਪਰ ਅਜੇ ਤੱਕ ਕੋਈ ਹੱਲ ਹੋਇਆ ਨਹੀਂ ਹੈਗਾ ਕਹਿੰਦੇ ਸੀਗੇ ਭਰੋਸਾ ਤਾਂ ਵਾਹੀ ਤੁਹਾਡਾ ਹੱਲ ਹੋ ਜਾਊਗਾ ਅੱਜ ਕਿੰਨੇ ਘਰਾਂ ਚ ਪਾਣੀ ਆਇਆ ਅੱਜ ਦੇਖੋ ਜੀ ਅੱਧੀ ਨਾਲੋਂ ਜ਼ਿਆਦਾ ਜਿਹੜੀ ਆਬਾਦੀਆਂ ਪਾਣੀ ਨਾਲ ਪ੍ਰਭਾਵਿਤ ਹੋ ਗਈ ਹੈ ਇਹ